ਅਸੀਂ Pestle Weed School Dehradun ਤੋਂ ਆਏ ਹਾਂ। Pestle Weed School Dehradun the one of the best school ਹੈ। IPSE ਦਾ ਮੈਂਬਰ ਵੀ ਹੈ, that is Indian Public School Conference। ਇਹ ਇੰਡੀਆ ਦੇ ਟੌਪ ਮੋਸਟ ਸਕੂਲਸ ਦੀ ਲਿਸਟ ਹੈ, ਜਿਹਦੇ ਵਿੱਚ ਪੈਸਲਵੀਡ ਸਕੂਲ ਇੱਕ ਹੈ। ਦੇਹਰਾਦੂਨ ਦੇ ਵਿੱਚ ਤਿੰਨ ਸਕੂਲਸ ਨੇ ਜਿਹੜੇ ਕਿ under the list of IPSE ਨੇ। One is Doon School, Welham School ਤੇ ਪੈਸਲਵੀਡ। ਪਰ ਜੇ ਅਸੀਂ ਕੰਪੇਅਰ ਕਰੀਏ ਡੂਨ ਐਂਡ ਵੈਲਮਸ ਨੂੰ, ਤੇ ਉਹਨਾਂ ਦਾ fees structure is above 14 lakhs, ਪਰ ਪੈਸਲਵੀਡ ਦਾ ਜਿਹੜਾ ਫੀਸ ਸਟਰਕਚਰ ਹੈ, it is very affordable. ਤੇ ਫੈਸਿਲਿਟੀਜ਼ ਜਿਹੜੀਆਂ ਡੂਨ, ਵੈਲਮਸ ਦੇ ਵਿੱਚ ਨੇ, ਉਹ ਸਾਰੀਆਂ ਫੈਸਿਲਿਟੀਜ਼ ਤੁਹਾਨੂੰ ਪੈਸਲਵੀਡ ਸਕੂਲ ਦੇ ਵਿੱਚ ਵੀ ਮਿਲਦੀਆਂ ਨੇ।
ਕਿਸ ਤਰ੍ਹਾਂ ਦੀ ਫੈਸਿਲਿਟੀ ਹੈ?
Facilities, if we talk about, ਸਾਡੇ IPSE tournaments ਹੁੰਦੇ ਨੇ, sports tournaments. We have more than 15 to 16 sports activities, ਜਿਹਦੇ ਵਿੱਚ swimming, horse riding, taekwondo, golf, martial art, boxing, ਇਹ ਸਾਰੀਆਂ ਸਪੋਰਟਸ ਐਕਟੀਵਿਟੀਜ਼ ਨੇ, plus there are many other activities also, and ਇਹ ਸਾਡੇ ਸਕੂਲ ਦੇ ਕੈਂਪਸ ਦੇ ਅੰਦਰ ਹੀ ਹੁੰਦੀਆਂ ਨੇ, ਰਾਈਟ? 55 ਏਕੜਸ ਦੇ ਵਿੱਚ ਸਾਡਾ ਸਕੂਲ ਕੈਂਪਸ ਹੈ ਐਂਡ ਸਕੂਲ ਦੇ ਨਾਲ ਨਾਲ ਸਾਡਾ ਆਪਣਾ ਬੀਐਡ ਕਾਲਜ ਵੀ ਹੈ, ਰਾਈਟ? ਐਂਡ ਬੋਰਡਿੰਗ ਦੇ ਬੱਚੇ ਸਾਡੇ ਕੋਲ ਕਲਾਸ 1 ਟੂ 12 ਤੱਕ ਨੇ।
ਮੈਮ, ਮੋਗਾ ਦੇ ਵਿੱਚ ਕਾਨਫਰੰਸ ਕਰਨ ਦਾ ਮਕਸਦ ਕੀ ਹੈ? ਕੀ ਲੈ ਕੇ ਆਏ ਹੋ?
ਮੋਗਾ ਦੇ ਵਿੱਚ ਇਸ ਲਈ because ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਐਕਟਿਵ ਨੇ। ਬੱਚੇ ਪੇਰੈਂਟਸ ਦਾ ਤਾਂ ਬਿਲਕੁਲ ਸੁਣਦੇ ਹੀ ਨਹੀਂ, ਉਹਨਾਂ ਨੂੰ ਸਿਰਫ ਇੰਨਾ ਹੁੰਦਾ ਹੈ ਕਿ ਅਸੀਂ ਮੋਬਾਈਲ ਫੋਨਸ ਤੇ ਰਹਿਣਾ all the time. So this is one of the problems parents are facing nowadays. So ਉਹਦੇ ਲਈ ਅਸੀਂ ਉਹਨਾਂ ਨੂੰ ਐਨਕਰੇਜ ਕਰਦੇ ਹਾਂ ਕਿ ਬੱਚਿਆਂ ਨੂੰ ਇੱਕ ਡਿਸਪਲਿਨਡ ਲਾਈਫ ਦੇਣ ਵਾਸਤੇ ਸਾਨੂੰ ਉਹਨਾਂ ਨੂੰ ਬੋਰਡਿੰਗ ਸਕੂਲ ਦੇ ਵਿੱਚ ਰੱਖਣਾ ਚਾਹੀਦਾ, because boarding school ਦੇ ਵਿੱਚ ਇੱਕ ਬੱਚਿਆਂ ਨੂੰ ਬਹੁਤ ਹੀ ਅੱਛਾ ਐਨਵਾਇਰਮੈਂਟ ਮਿਲਦਾ ਹੈ। And one of the best part about Pestleweed is ਕਿ ਸਾਡਾ ਕੈਂਪਸ ਇੱਕ ਬਹੁਤ ਹੀ ਪੀਸਫੁਲ ਐਨਵਾਇਰਮੈਂਟ ਹੈ। 55 acre, it is full of greenery all around, and ਸਾਰੀਆਂ ਐਕਟੀਵਿਟੀਜ਼ ਇੱਕ ਪ੍ਰੋਪਰ ਸ਼ਡਿਊਲ ਦੇ ਨਾਲ ਆਰਗੇਨਾਈਜ਼ ਕੀਤੀਆਂ ਜਾਂਦੀਆਂ ਥਰੂ ਆਊਟ ਦਾ ਡੇ। ਹਾਂ, ਆਰਗੈਨਿਕ ਫੂਡ ਹੈ। 55 ਏਕੜਸ ਕੈਂਪਸ ਦੇ ਵਿੱਚ ਸਾਡਾ ਆਪਣੀ ਡੇਅਰੀ ਫਾਰਮਿੰਗ ਹੈ, ਫਿਰ ਆਰਗੈਨਿਕ ਫਾਰਮਿੰਗ ਹੈ। We have more than 40 cows, ਤੋਂ ਮਿਲਕ ਵੀ ਸਾਡਾ ਆਰਗੈਨਿਕ ਹੈ, ਰਾਈਟ? ਐਂਡ ਹਾਂ।
ਸਕੈਜੂਲ ਕੀ ਰਹਿੰਦਾ ਜਿਹੜੀ ਬੋਰਡਿੰਗ ਦਾ, ਜਦੋਂ ਬੱਚਿਆਂ ਨੇ ਜਾਣਾ ਮੰਨ ਲਓ, ਤੇ ਉਹਨਾਂ ਦਾ
ਹਾਂ, see, the day starts at 5:30. 5:30 rouser ਹੁੰਦਾ ਹੈ। ਬੱਚੇ when they get up in the morning, ਤੇ ਫਿਰ ਉਹਨਾਂ ਦੀਆਂ ਰੈਗੂਲਰ ਐਕਸਰਸਾਈਜ਼ਸ ਹੁੰਦੀਆਂ ਨੇ, ਯੋਗਾ ਹੁੰਦਾ ਆ। ਉਸ ਤੋਂ ਬਾਅਦ ਬੱਚੇ ਆਪਣਾ ਵਾਪਸ ਡੋਮੈਟਰੀਜ਼ ਦੇ ਵਿੱਚ ਆ ਕੇ ਆਪਣਾ ਫਰੈਸ਼ਨ ਅਪ ਹੁੰਦੇ ਆ, ਆਪਣਾ ਰੈਡੀ ਹੁੰਦੇ ਆ ਸਕੂਲ ਵਾਸਤੇ। 8 ਵਜੇ ਉਹਨਾਂ ਦਾ ਬ੍ਰੈਕਫਾਸਟ ਹੁੰਦਾ ਹੈ। After taking breakfast, they report to the main field for assembly. ਉਹਨਾਂ ਦੀ ਅਸੈਂਬਲੀ ਹੁੰਦੀ ਹੈ। ਉਸ ਤੋਂ ਬਾਅਦ 9 o'clock ਉਹਨਾਂ ਦੀ ਰੈਗੂਲਰ ਕਲਾਸਿਸ ਸਟਾਰਟ ਹੋ ਜਾਂਦੀਆਂ।
And if we talk about the food, ਤਾਂ ਫਾਈਵ ਮੀਲਸ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਹਾਂ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਬ੍ਰੈਕਫਾਸਟ ਹੁੰਦਾ, ਬ੍ਰੈਕਫਾਸਟ ਤੋਂ ਬਾਅਦ ਉਹਨਾਂ ਨੂੰ ਫਰੂਟ ਬ੍ਰੇਕ ਹੁੰਦੀ ਹੈ, ਜਿਹੜੀ ਕਿ 11 ਵਜੇ ਹੁੰਦੀ ਹੈ। ਉਹਨਾਂ ਨੂੰ ਫਰੂਟਸ, ਫਰੈਸ਼ ਫਰੂਟਸ ਬੱਚਿਆਂ ਨੂੰ ਦਿੱਤੇ ਜਾਂਦੇ ਨੇ। ਐਂਡ ਉਸ ਤੋਂ ਬਾਅਦ ਉਹਨਾਂ ਦੀ ਅਗੇਨ ਰੈਗੂਲਰ ਕਲਾਸਿਸ ਨੇ। ਫਿਰ 2 ਵਜੇ ਉਹਨਾਂ ਦਾ ਲੰਚ ਹੈ। It's a nutritious lunch, right? And ਉਸ ਤੋਂ ਬਾਅਦ ਬੱਚਿਆਂ ਦਾ 45 ਮਿੰਟਸ ਨੈਪ ਹੁੰਦਾ ਹੈ, ਬੱਚੇ ਰੈਸਟ ਕਰਦੇ ਆ ਆਪਣੀ ਡੋਮੈਟਰੀਜ਼ ਦੇ ਵਿੱਚ। ਫਿਰ 3 ਤੋਂ 4 ਉਹਨਾਂ ਦੀਆਂ ਰੈਮੀਡੀਅਲ ਕਲਾਸਿਸ ਨੇ ਤੇ ਰੈਮੀਡੀਅਲ ਕਲਾਸਿਸ ਦੇ ਵਿੱਚ ਬੱਚੇ ਆਪਣਾ ਹੋਮਵਰਕ ਕੰਪਲੀਟ ਕਰਦੇ ਆ, ਰਾਈਟ? ਐਂਡ ਕੋਈ ਵੀ ਉਹਨਾਂ ਦੇ ਡਾਊਟਸ ਨੇ, ਕੁਐਰੀਜ਼ ਨੇ, ਟੀਚਰਸ ਉਹਨਾਂ ਦੇ ਨਾਲ ਹੀ ਰਹਿੰਦੇ ਆ ਤੇ ਉਹ ਆਪਣੇ ਡਾਊਟਸ ਕਲੀਅਰ ਕਰ ਲੈਂਦੇ ਨੇ। ਐਂਡ ਅਬਵ ਆਲ, ਸਾਡਾ 70% ਸਟਾਫ ਰੈਜ਼ੀਡੈਂਸ਼ੀਅਲ ਹੈ and teachers are always there to help the students out, so that is one of the biggest advantage. ਬੱਚਿਆਂ ਨੂੰ ਕੋਈ ਵੀ ਬਾਹਰ ਜਾ ਕੇ ਐਕਸਟਰਾ ਕਲਾਸਿਸ ਲੈਣ ਦੀ ਜ਼ਰੂਰਤ ਨਹੀਂ ਹੈ।
ਕਿੰਨੇ ਪਰਸੈਂਟ ਤੋਂ ਉੱਪਰ ਜਿਹੜੇ ਬੱਚੇ ਉੱਥੇ ਕੁਆਲੀਫਾਈ ਕਰ ਸਕਦੇ ਆ? ਪਹਿਲਾਂ ਕੋਈ ਟੈਸਟ ਦੇਣਾ ਪੈਂਦਾ?
ਹਾਂ, ਆਫ ਕੋਰਸ, ਫॉर ਐਡਮਿਸ਼ਨ ਬੱਚਿਆਂ ਨੂੰ ਐਂਟਰੈਂਸ ਟੈਸਟ ਕਲੀਅਰ ਕਰਨਾ ਪੈਂਦਾ ਹੈ। Once the test is clear, ਉਸ ਤੋਂ ਬਾਅਦ ਉਹਨਾਂ ਦਾ ਇੰਟਰਵਿਊ ਹੁੰਦਾ ਹੈ। ਇੰਟਰਵਿਊ ਤੋਂ ਬਾਅਦ ਉਹਨਾਂ ਦਾ ਐਡਮਿਸ਼ਨ ਫਾਰਮੈਲਿਟੀ ਸਟਾਰਟ ਹੁੰਦੀਆਂ ਨੇ।
ਫੀਸ ਸਟਰਕਚਰ ਕੀ ਹੈ?
Fees structure varies from class to class, like class 1 to 3 ਦੀ ਜੇ ਅਸੀਂ ਗੱਲ ਕਰੀਏ, it is 3.5, and ਜੇ 4 to 6 ਹੈ ਤਾਂ it is 4.5, then 6 to 8 it is 5.5, and 8, 9 to 12 ਜਿਹੜੀ ਹੈ, that is 6.5.
Stream ਕਿਹੜੀਆਂ ਕਿਹੜੀਆਂ?
We have all the four streams: medical, non-medical, humanities and commerce.
ਹੋਰ ਕੀ?
Yes.
Ma'am, ये कौन सी क्लास से शुरू होकर लास्ट कौन सी क्लास?
See, we have the provision of day boarding also, ਤੇ ਬੱਚੇ ਸਾਡੇ ਕੋਲ ਨਰਸਰੀ ਤੋਂ ਲੈ ਕੇ 12th ਤੱਕ ਆ, ਪਰ ਜਿਹੜੇ ਸਾਡੇ ਬੋਰਡਰਸ ਆ, ਉਹ ਫਰੋਮ ਕਲਾਸ 1 to 12 ਹੈ।
ਡਿਸਪਲਿਨ ਤੇ ਐਂਟਰਟੇਨਮੈਂਟ ਦਾ ਤੁਸੀਂ ਦੱਸਿਆ ਹੈਗਾ ਵਾ, ਪੜ੍ਹਾਈ ਦੇ ਖੇਤਰ ਦੇ ਜਿਹੜੇ ਟੀਚਰ ਹੈਗੇ ਆ, ਉਹ ਇੱਥੋਂ ਪੰਜਾਬ ਦੇ ਜਾਂ ਬਾਹਰੋਂ ਵੀ ਕੋਈ ਆਏ ਹੈਗੇ? ਪੜ੍ਹਾਈ ਚੰਗੀ ਹੋ ਸਕੇ।
ਸਾਡੇ ਜਿੰਨੇ ਵੀ ਰੈਜ਼ੀਡੈਂਸ਼ੀਅਲ ਟੀਚਰਸ ਨੇ, ਉਹ ਸਿਰਫ ਦੇਹਰਾਦੂਨ ਦੇ ਹੀ ਨਹੀਂ ਹੈ, ਉਹ ਹੋਰ ਵੀ ਡਿਫਰੈਂਟ ਸਟੇਟਸ ਤੋਂ ਨੇ। Like we have teachers from Calcutta ਤੋਂ ਨੇ, we have from Delhi, we have from Mumbai also, ਹੈ ਨਾ? ਤੇ ਕਈ ਅਬਰੋਡ ਤੋਂ ਵੀ ਰਿਟਰਨ ਨੇ ਟੀਚਰਸ, ਜਿਵੇਂ ਫੋਰਨ ਸਟੱਡੀਜ਼ ਕਰਕੇ ਆਏ ਨੇ ਤੇ ਫਿਰ ਇੱਥੇ ਆ ਕੇ ਉਹ ਟੀਚ ਕਰ ਰਹੇ ਨੇ। ਮਤਲਬ ਓਵਰਆਲ ਵੇਖਿਆ ਜਾਏ ਤਾਂ we have well qualified staff and ਬਹੁਤ ਅੱਛਾ ਐਕਸਪੀਰੀਅੰਸ ਹੈ ਹਰ ਟੀਚਰ ਦਾ।
ਡਿਊਰਿੰਗ ਸੰਡੇ ਜਾਂ ਕਹਿ ਸਕਦੇ ਹਾਂ ਜਦੋਂ ਗਜ਼ਟਡ ਹੌਲੀਡੇਜ਼ ਹੁੰਦੀ ਹੈ, ਤਾਂ ਬੱਚਿਆਂ ਦਾ ਕੀ ਸਟੱਡੀ ਕਰਨਾ?
ਬੱਚਿਆਂ ਦਾ ਉਸ ਦਿਨ ਥੋੜਾ ਜਿਹਾ ਲੇਟ ਬੱਚੇ, morning rouser is little late, ਇੱਕ ਘੰਟਾ ਥੋੜਾ ਲੇਟ ਹੁੰਦਾ ਹੈ। They don't go for regular exercises same day, and ਉਸ ਦਿਨ ਬੱਚਿਆਂ ਦੀਆਂ ਰੈਗੂਲਰ ਕਲਾਸਿਸ ਜ਼ਰੂਰ ਹੁੰਦੀਆਂ, 2 ਘੰਟੇ ਦੀਆਂ ਹੁੰਦੀਆਂ ਨੇ। ਐਂਡ then ਬਾਕੀ ਰੂਟੀਨ ਉਹਨਾਂ ਦਾ, ਜਿਵੇਂ ਈਵਨਿੰਗ ਖੇਲਣ ਦਾ ਟਾਈਮ ਹੁੰਦਾ, ਸਪੋਰਟਸ ਦਾ ਟਾਈਮ ਹੁੰਦਾ, ਉਸ ਟਾਈਮ ਉਹਨਾਂ ਦਾ ਸਪੋਰਟਸ ਲਈ ਉਹਨਾਂ ਨੇ ਜਾਣਾ ਹੀ ਹੈ, ਬਟ ਜਿਹੜੀਆਂ ਕਲਾਸਿਸ ਨੇ, ਉਹ 2 ਆਵਰਸ ਦੀਆਂ ਉਹਨਾਂ ਨੂੰ ਟੀਚਰਸ ਦਿੰਦੇ ਨੇ। That's it.
ਅਕਸਰ ਦੇਖਿਆ ਜਾਂਦਾ ਕਿ ਬੋਰਡਿੰਗ ਜਿਹੜੇ ਸਕੂਲ ਹੁੰਦੇ, ਉਹਦੇ ਵਿੱਚ ਪਰਸੈਪਸ਼ਨ ਬਣੀ ਲੋਕਾਂ ਦੀ ਕਿ ਜ਼ਿਆਦਾਤਰ ਜਿਹੜੀ ਆ ਉੱਥੇ ਬੱਚੇ ਫਿਟਨੈਸ ਬਹੁਤ ਜ਼ਿਆਦਾ ਹੁੰਦੀ ਹੈ।
ਨਹੀਂ, it's not that.
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ we cannot hit the child, ਬੱਚੇ ਨੂੰ ਅਸੀਂ ਮਾਰ ਨਹੀਂ ਸਕਦੇ, right? That is one of the main point nowadays which is being noticed, ਕਿਉਂਕਿ ਇਹ ਐਜ਼ ਪਰ CBSE norms ਅਸੀਂ ਬੱਚੇ 'ਤੇ ਹੱਥ ਨਹੀਂ ਚੁੱਕ ਸਕਦੇ। ਐਂਡ ਉਸ ਰੂਲਸ ਐਂਡ ਰੈਗੂਲੇਸ਼ਨਸ ਨੂੰ ਫੋਲੋ ਕਰਦੇ ਹੋਏ ਇਹ ਚੀਜ਼ ਸਾਡੀ ਹੈ ਕਿ ਜੇ ਬੱਚਾ ਸਾਨੂੰ ਲੱਗਿਆ ਕਿ ਬੱਚੇ ਦੇ ਅੰਦਰ ਕੋਈ ਬਿਹੇਵੀਅਰਲ ਪ੍ਰੋਬਲਮ ਹੈ, ਬਿਹੇਵੀਅਰਲ ਚੇਂਜਸ ਆ ਰਹੀਆਂ, ਬੱਚਾ ਐਗਰੈਸਿਵ ਹੋ ਰਿਹਾ ਹੈ, ਹੋਮ ਸਿਕ ਹੋ ਰਿਹਾ, ਤੇ ਸਾਡੇ ਸਕੂਲ ਕੈਂਪਸ ਦੇ ਵਿੱਚ ਉਹਨਾਂ ਵਾਸਤੇ ਕਾਉਂਸਲਰਸ ਨੇ। Counsellors are there to help the child out ਕਿ ਉਹਨੂੰ ਉਹਦੀ ਪ੍ਰੋਬਲਮ ਡਿਸਕਸ ਕੀਤੀ ਜਾਏ ਤਾਂ ਉਸ ਪ੍ਰੋਬਲਮਸ ਤੋਂ ਬਾਹਰ ਨਿਕਲ ਸਕਣ।
ਸੈਸ਼ਨ ਜਿਹੜਾ ਹੈਗਾ ਵਾ ਆਉਣ ਵਾਲੇ ਅਪ੍ਰੈਲ ਤੋਂ ਸ਼ੁਰੂ ਹੋ ਰਿਹਾ ਹੈਗਾ ਵਾ ਔਰ
ਹਾਂਜੀ, ਨਿਊ ਸੈਸ਼ਨ ਅਪ੍ਰੈਲ ਤੋਂ ਸਟਾਰਟ ਹੋ ਰਿਹਾ, but we have already started the registrations. Registration start ਹੋ ਚੁੱਕੀਆਂ ਨੇ because ਸਾਡੀਆਂ ਲਿਮਿਟਡ ਨੰਬਰ ਆਫ ਸੀਟਸ ਹੁੰਦੀਆਂ ਨੇ and once the seats are filled, ਉਸ ਤੋਂ ਬਾਅਦ ਐਡਮਿਸ਼ਨ ਕਲੋਜ਼ ਹੋ ਜਾਂਦੀ ਹੈ।
ਪੇਰੈਂਟਸ ਨੂੰ ਮਿਲਣ ਦਾ ਟਾਈਮ ਕੀ ਹੁੰਦਾ? 6 ਮੰਥ, 3 ਮੰਥ ਕਦੋਂ ਆਪਣੇ ਮਿਲ ਸਕਦੇ?
ਸੀ, ਹਾਂ, ਨਹੀਂ, I'll tell you, parents every last Saturday of the month ਬੱਚੇ ਨੂੰ ਮਿਲਣ ਆ ਸਕਦੇ ਨੇ, ਲਾਈਕ ਆਫਟਰ the school ਬੱਚੇ ਨੂੰ ਮਿਲਣ ਆ ਸਕਦੇ ਹੈ। ਈਵਨ ਬੱਚੇ ਨੂੰ ਨਾਈਟ ਆਊਟ ਵਾਸਤੇ ਵੀ ਲੈ ਕੇ ਜਾ ਸਕਦੇ ਹੈ ਐਂਡ ਸੰਡੇ ਨੂੰ ਰਾਤ ਸ਼ਾਮ ਤੱਕ 5 ਵਜੇ ਤੱਕ ਬੱਚੇ ਨੂੰ ਡਰੋਪ ਕਰਨਾ ਹੁੰਦਾ ਆ।
ਤੁਹਾਡੇ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ, ਸਾਰੇ ਜਗ੍ਹਾ ਤੋਂ ਬੱਚੇ ਆਉਣ। ਹਰ ਜਗ੍ਹਾ ਤੋਂ ਬੱਚੇ ਜਦੋਂ ਆਉਣਗੇ, ਅਲੱਗ-ਅਲੱਗ ਲੈਂਗੁਏਜ ਦਾ, ਅਲੱਗ-ਅਲੱਗ ਦੇਸ਼ ਤੋਂ ਆਉਣਗੇ, ਉਹਨਾਂ ਨੂੰ ਦੇਖਦੇ ਹੋਏ ਤੁਹਾਡੇ ਕੋਲ ਕੀ ਲੈਂਗੁਏਜ ਦੇ ਟੀਚਰਾਂ ਦਾ ਪ੍ਰਬੰਧ ਹੈ?
ਹਾਂ, ਹੂੰ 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 ਸੀ, ਸਾਡੇ ਮਤਲਬ the main mode of communication is English, right? English is a global language and it is being used worldwide, right? ਤੇ ਇਸ ਕਰਕੇ ਜੇ ਇੱਕ ਲੈਂਗੁਏਜ ਇੰਗਲਿਸ਼ ਬੱਚੇ ਨੂੰ ਆਉਂਦੀ ਹੈ ਤਾਂ ਉਹ ਚਾਹੇ ਕਿਸੇ ਵੀ ਕੰਟਰੀ ਵਿੱਚੋਂ ਆ ਜਾਏ ਤਾਂ ਉਹ ਕੋਈ ਲੈਂਗੁਏਜ ਪ੍ਰੋਬਲਮ ਨਹੀਂ ਆਉਂਦੀ। ਸਪੋਜ਼ ਹੁਣ ਕੋਈ ਬੱਚਾ ਪੰਜਾਬ ਤੋਂ ਆ ਰਿਹਾ, ਓਬਵੀਅਸਲੀ ਉਹ ਪੰਜਾਬੀ ਦੇ ਵਿੱਚ ਗੱਲ ਕਰੇਗਾ। ਕੋਈ ਬੱਚਾ ਬਿਹਾਰ ਤੋਂ ਆ ਰਿਹਾ ਜਾਂ ਫਿਰ ਕੋਈ ਬੱਚਾ ਦਿੱਲੀ ਤੋਂ ਆ ਰਿਹਾ, they will communicate in Hindi obviously. ਪਰ ਸਾਡਾ main mode of communication is only English. ਇਹ ਨਹੀਂ ਹੈ ਕਿ ਹਾਂ ਬੱਚੇ ਨੂੰ ਸਮਝ ਨਹੀਂ ਆ ਰਿਹਾ, ਅਸੀਂ ਬੱਚੇ ਨੂੰ ਹੈਲਪ ਜ਼ਰੂਰ ਕਰੀਦੀ ਹੈ। ਸਪੋਜ਼ ਬੱਚੇ ਨੂੰ ਇੰਗਲਿਸ਼ 'ਚ ਜ਼ਿਆਦਾ ਸਮਝ ਨਹੀਂ ਆ ਰਿਹਾ, ਅਸੀਂ ਉਹਨਾਂ ਨੂੰ ਐਕਸਪਲੇਨ ਕਰੀਦਾ, ਅਸੀਂ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਐਕਸਟਰਾ ਕਲਾਸਿਸ ਵੀ ਉਹਨਾਂ ਦੀਆਂ ਲਗਾਈ ਦੀਆਂ ਨੇ ਤਾਂ ਕਿ ਬੱਚਾ ਇੰਗਲਿਸ਼ ਦੇ ਵਿੱਚ ਇੰਪਰੂਵ ਕਰ ਸਕੇ। ਕਿਉਂਕਿ ਜੇ ਮੈਂ ਖੁਦ ਦੀ ਗੱਲ ਕਰਾਂ, ਮੈਂ ਖੁਦ ਬੇਸਿਕਲੀ ਮੋਗਾ ਤੋਂ ਹੀ ਹਾਂ ਅਤੇ ਮੇਰੇ ਬੱਚੇ ਦੋਨੋਂ ਹੀ ਦੇਹਰਾਦੂਨ ਪੜ੍ਹਦੇ ਨੇ। ਐਂਡ ਜਦ ਮੈਂ ਇਸੇ ਮਕਸਦ ਕਰਕੇ ਉਹਨਾਂ ਨੂੰ ਉੱਥੇ ਲੈ ਕੇ ਗਈ because ਇੱਥੇ ਲੈਂਗੁਏਜ ਦੀ ਬਹੁਤ problem C. One of the best school 'ਚ ਮੇਰੇ ਬੱਚੇ ਪੰਜਾਬ 'ਚ ਪੜ੍ਹਦੇ ਸੀ ਅਤੇ but still the problem was ਕਿ they were not able to communicate in English. ਅਤੇ ਉਹ ਇੱਕ ਰੀਜ਼ਨ ਸੀ ਜਿਹਦੀ ਵਜ੍ਹਾ ਨਾਲ ਮੈਂ ਬੱਚਿਆਂ ਨੂੰ ਦੇਹਰਾਦੂਨ ਲੈ ਕੇ ਗਈ। ਐਂਡ ਹੁਣ ਉਸ ਟਾਈਮ 'ਤੇ ਅਤੇ ਹੁਣ ਤੇ ਟਾਈਮ ਦੇ ਵਿੱਚ ਜੇ ਮੈਂ ਇੰਪਰੂਵਮੈਂਟ ਦੇਖਾਂ ਤਾਂ they can speak very good English.
Ma'am, ਸਭ
ਨਹੀਂ, ਹਿੰਦੀ ਤੇ ਇੰਗਲਿਸ਼ ਦਾ ਤਾਂ ਤੁਸੀਂ ਕਹਿ ਤਾ ਵੀ ਚਲੋ ਠੀਕ ਹੈ, ਦੋਵੇਂ ਸਬਜੈਕਟ ਹੈਗੇ ਆ, ਪਰ ਪੰਜਾਬ ਦੀ ਧਰਤੀ ਤੇ ਤੁਸੀਂ ਇੱਥੇ ਸਕੂਲ ਖੋਲ੍ਹਿਆ, ਪੰਜਾਬੀ ਇੱਕ ਮਾਤਰ ਭਾਸ਼ਾ ਹੈਗੀ ਹੈ ਪੰਜਾਬ ਦੀ।
ਹਾਂ, ਹਾਂਜੀ। ਨਹੀਂ, ਪੰਜਾਬੀ ਸਪੋਜ਼ ਨਹੀਂ, ਹੁਣ ਮੈਂ ਜੇ ਦੇਹਰਾਦੂਨ ਰਹਿੰਦੀ ਹਾਂ,
ਪੰਜਾਬ
ਨਹੀਂ ਕੋਈ
ਉੱਥੋਂ ਦੀ ਸਾਡੀ ਜਿਹੜੀ ਲੈਂਗੁਏਜ ਹੈ, ਜਿਵੇਂ ਅਸੀਂ ਬੱਚਿਆਂ ਦੇ ਨਾਲ ਇੰਗਲਿਸ਼ 'ਚ ਹੀ ਗੱਲ ਕਰਨੀ ਹੈ, ਰਾਈਟ? ਅਤੇ ਅਸੀਂ ਇੰਗਲਿਸ਼ ਦੇ ਵਿੱਚ ਗੱਲ ਕਰੀਦੀ, ਪਰ ਹਾਂ ਜੇ ਸਾਨੂੰ ਲੱਗੇ ਕਿ ਕਿਸੇ ਟਾਈਮ 'ਤੇ ਇੱਕ ਬੱਚੇ ਨੂੰ ਪੰਜਾਬੀ 'ਚ ਵੀ ਕਾਊਂਸਲ ਕਰਨਾ ਤਾਂ ਵੀ do that. ਅਸੀਂ ਆਪਣੀ ਲੈਂਗੁਏਜ ਕਦੀ ਪਿੱਛੇ ਨਹੀਂ ਛੱਡਦੇ।
ਮੈਮ, ਜਿਹੜੇ ਫੀਸ ਸਟਰਕਚਰ ਦੇ ਵੇਰੀ ਕਰ ਰਿਹਾ ਨਾ ਸਾਰੇ ਕਲਾਸਿਸ, ਉਹਦੀ ਕੋਈ ਇੰਸਟਾਲਮੈਂਟ ਹੁੰਦੀ ਹੈ ਜਾਂ ਕਿ
ਠੀਕ ਹੈ,
ਹਾਂ, ਉਹ ਤੁਸੀਂ ਲਾਈਕ ਟੂ ਇੰਸਟਾਲਮੈਂਟਸ 'ਚ ਪੇ ਕਰ ਸਕਦੇ ਹੈ, ਰਾਈਟ? ਇਹਦੇ ਵਿੱਚ Half yearly, like after 6 months, yes.
ਹਾਫ ਈਅਰਲੀ ਜਾਂ
Ma'am, ਜੇ ਗੱਲ ਕਰੀਏ ਟੋਟਲ ਸਟਰੈਂਥ ਸਕੂਲ ਦੀ ਤੇ ਕਿੰਨੀ ਹੈਗੀ ਆ? ਔਰ ਇੱਕ ਤੁਸੀਂ ਕੁਐਸਚਨ ਕਿਹਾ ਹੈ ਸਾਡੇ ਨਾਲ, ਤੁਸੀਂ ਕਿਹਾ ਹੈਗਾ ਕਿ ਦੂਜੇ ਸਕੂਲਾਂ ਨਾਲੋਂ ਸਾਡੀ ਫੀਸ ਘੱਟ ਹੈਗੀ, ਕੀ ਕਾਰਨ ਹੈ?
See, in the major difference ਇਹ ਹੈ because we have the students from different communities, different states. ਹੁਣ ਜੇ ਅਸੀਂ ਡੂਨ ਵੈਲਨਸ ਦੀ ਗੱਲ ਕਰੀਏ ਤੇ ਉਹਨਾਂ ਦੀ ਫੀਸ ਸਟਰਕਚਰ ਜਿਹੜਾ, it's above 14 lakhs, right? ਇਹ ਨਹੀਂ ਹੈ ਕਿ ਉਹਨਾਂ ਨੇ ਇੱਕ ਲਿਮਿਟਡ ਨੰਬਰ ਆਫ ਸਟੂਡੈਂਟਸ ਉਹਨਾਂ ਦੇ ਸਕੂਲ ਦੇ ਵਿੱਚ ਉਹਨਾਂ ਨੇ ਰੱਖਣੇ ਹੁੰਦੇ। ਸਪੋਜ਼ ਇੱਕ ਸਾਲ ਦੇ ਵਿੱਚ ਉਹਨਾਂ ਨੇ 100 ਸਟੂਡੈਂਟਸ ਰੱਖਣੇ ਨੇ, ਉਸ ਤੋਂ ਬਾਅਦ ਉਹ ਰੱਖ ਹੀ ਨਹੀਂ ਸਕਦੇ, ਰਾਈਟ? ਐਂਡ ਜਿੰਨੇ ਕੁ ਬੱਚੇ ਉਹਨਾਂ ਕੋਲ ਜਾਂਦੇ ਨੇ, ਉਹਨਾਂ ਦਾ ਲੋਟ ਪੂਰਾ ਹੋ ਜੇ, they stop giving the admissions. ਪਰ ਸਾਡੇ ਇਹ ਨਹੀਂ ਹੈਗਾ, though we cannot keep more than 20 students in one class. ਅਸੀਂ 20 ਤੋਂ ਜ਼ਿਆਦਾ ਬੱਚੇ ਇੱਕ ਕਲਾਸ ਦੇ ਵਿੱਚ ਨਹੀਂ ਰੱਖ ਸਕਦੇ, ਬਟ ਸਟਿਲ ਮਤਲਬ at present, if we talk about the total strength, it is around 450 altogether, but new admissions ਹਰ ਸਾਲ 150 200 ਐਡਮਿਸ਼ਨ ਹੋ ਜਾਂਦੀ ਹੈ, right? The number was very good. Lockdown ਤੋਂ ਪਹਿਲਾਂ ਬਹੁਤ ਅੱਛਾ ਨੰਬਰ ਸੀ, ਬਟ ਲੋਕਡਾਊਨ ਤੋਂ ਬਾਅਦ ਥੋੜਾ ਨੰਬਰ ਬੋਰਡਿੰਗ ਐਡਮਿਸ਼ਨਸ ਦਾ ਘਟ ਗਿਆ ਕਿਉਂਕਿ ਪੇਰੈਂਟਸ ਨੇ ਵਿਡਰਾਅ ਕਰ ਲਏ ਬੱਚੇ।
ਮੈਂ ਸਟਰੈਂਥ ਪੂਰੀ ਕਰਨ ਵਾਸਤੇ ਤੁਸੀਂ ਫੀਸ ਘੱਟ ਦਿੱਤੀ?
ਨਹੀਂ, it's not that, it's not that. ਇਹਦੇ ਵਿੱਚ ਇਹ ਹੈ ਕਿ ਹਰ ਬੱਚਾ ਬੋਰਡਿੰਗ ਸਕੂਲ ਦੇ ਵਿੱਚ ਆ ਕੇ ਉਹ ਪ੍ਰਿਵਿਲੇਜ ਲੈ ਸਕੇ ਐਂਡ ਹਰ ਪੇਰੈਂਟ ਅਫੋਰਡ ਕਰ ਸਕੇ। It's not ਕਿ ਜੇ ਡੂਨ 'ਚ ਬੱਚਾ ਨਹੀਂ ਪੜ੍ਹ ਸਕਦਾ, ਬੋਰਡਿੰਗ ਸਕੂਲ ਦੇ ਵਿੱਚ ਸਾਰੀਆਂ ਫੈਸਿਲਿਟੀਜ਼ ਉਹਨੂੰ ਮਿਲਣ ਤੇ ਉਹ ਇੱਕ ਸੇਮ ਤਰ੍ਹਾਂ ਦਾ ਐਨਵਾਇਰਮੈਂਟ ਨੂੰ ਇੰਜੋਏ ਕਰ ਸਕੇ। It's not ਕਿ ਜ਼ਿਆਦਾ ਹੈ ਜਾਂ ਘੱਟ ਹੈ, it's not like that.
ਕੋਈ ਕੋਟਾ ਹੈਗਾ ਹੁੰਦਾ, ਜਿਵੇਂ ਮੰਨ ਲਓ ਕੋਈ ਬੱਚਾ ਪੜ੍ਹਾਈ 'ਚ ਹੁਸ਼ਿਆਰ ਆ, ਕੋਟਾ ਪਾਸ ਕਰ ਲੈਂਦਾ ਸਾਰਾ ਕੁਝ, ਪਰ
ਹਾਂ, ਡੈਫੀਨੇਟਲੀ, ਜੇ ਬੱਚਾ ਸਪੋਜ਼ 90% ਤੋਂ ਅਬਵ ਪਰਸੈਂਟੇਜ ਲੈ ਰਿਹਾ ਹੈ ਤੇ ਸਾਡਾ ਐਂਟਰੈਂਸ ਵੀ ਅਬਵ 90% ਸਕੋਰ ਕਰ ਰਿਹਾ, ਤਾਂ ਆਬਵੀਅਸਲੀ ਵੀ ਗਿਵ ਸਕਾਲਰਸ਼ਿਪਸ।